ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ 'ਚ। ਤੇ ਬਾਕੀ ਬਈ ਆਪਾਂ ਲੱਗੇ ਪਏ ਗਾਂ ਐਂਟਰ ਕਰਨ ਜੋਤਰੇ ਵੱਲ, ਜਿੱਥੇ ਚੁਆਈ ਹੁੰਦੀ ਹੈ। ਤੇ ਬਲੌਗ ਬਾਈ ਦੇਰ ਬਾਅਦ ਆਉਂਦਾ ਥੋੜਾ ਜਿਹਾ, ਬਣਾ ਨਹੀਂ ਹੁੰਦਾ। ਤੇ ਕਈ ਬਾਈਆਂ ਦੇ ਬਹੁਤ ਫੋਨ ਆਉਂਦੇ ਵੀ ਬਲੌਗ ਬਣਾਇਆ ਕਰ। ਉਰੇ ਬਾਈ ਟਾਈਮ ਹੀ ਨਹੀਂ ਹੈ। ਇੱਕ ਪਰਲੇ ਪਾਸੇ ਕੈਮਰੇ ਲੱਗੇ ਹੋਏ ਆ, ਜੇ ਉਹਨਾਂ ਨੇ ਦੇਖ ਲਿਆ ਕੈਮਰਿਆਂ 'ਚ ਵੀ ਫੋਨ ਚੱਕੀ ਫਿਰਦਾ, ਉਹਨਾਂ ਨੇ ਛੁੱਟੀ ਕਰ ਦੇਣੀ, ਫਿਰ ਬਲੌਗ ਹੀ ਬਣਨੇ। ਤੇ ਉਹਦੇ ਕਰਕੇ ਬਈ ਘੱਟ ਬਣਾਉਂਦਾ ਮੈਂ, ਕਿਤੇ ਕਦਾਈ ਬਣਾ ਲਈਦੇ ਆ। ਤੇ ਬਾਕੀ ਦਿਖਾਉਂਦੇ ਤੁਹਾਨੂੰ ਚੁਆਈ ਜੋਤਰੇ ਵੱਲ। ਅਜੀਤ ਨਹੀਂ ਲੱਗੇ ਹੋਏ ਚੁਆਈ ਪਰ, ਤੇ ਆਪਣਾ ਕੰਮ ਆ ਗਾਂ ਐਂਟਰ ਕਰਨੀਆਂ। ਦਿਖਾਉਂਦੇ ਤੁਹਾਨੂੰ, ਆਹ ਖੜੀਆਂ ਗਾਂ। ਉਧਰ ਕਰੰਟ ਵਾਲਾ ਫੱਟਾ ਚੱਕ ਹੋ ਗਿਆ ਤੇ ਨਾਲ ਲੱਗਦੀ ਅਗਲਾ ਗਰੁੱਪ ਐਂਟਰ ਕਰ ਦੇਣਾ ਆਪਾਂ ਨੇ। ਦਿਖਾਉਂਦੇ ਤੁਹਾਨੂੰ ਬਈ ਸਾਰਾ। ਤੇ ਉਧਰ ਇੱਕ ਗਰੁੱਪ ਖਤਮ ਹੋ ਰਿਹਾ, ਉਹ ਗਾਂ ਆਉਂਦੀਆਂ ਪਿੱਛੇ। ਉਹ ਜਿਹੜੀਆਂ ਬਈ ਲਾਈਨ 'ਚ ਜਾ ਰਹੀਆਂ, ਚੁਆਈ ਹੋ ਕੇ ਆ ਰਹੀਆਂ ਗਾਂ। ਤੇ ਇੱਕ ਸਾਈਡ ਨੂੰ ਚੁਆਈ ਹੋ ਰਹੀ ਆ, ਜਿਹੜੀਆਂ ਗਾਂ ਜਾਂਦੀਆਂ, ਤੇ ਇੱਕ ਸਾਈਡ ਮੁੜ ਕੇ ਆਉਂਦੀਆਂ। ਬਾਕੀ ਦਿਖਾਉਂਦੇ ਤੁਹਾਨੂੰ ਜੋਤਰੇ 'ਚ ਜਾ ਕੇ, ਜਾਂ ਜਿੱਥੇ ਫੱਟਾ ਲੱਗਦਾ, ਉਹ ਸਾਰਾ ਦਿਖਾਉਂਦੇ ਆ। ਬਾਕੀ ਬਈ ਸਵੇਰ ਦਾ 3 ਵਜੇ ਦਾ ਟਾਈਮ ਆ, 2:30, 2:45 ਵਜੇ ਸਟਾਰਟ ਕਰ ਦਈਦਾ ਚੁਆਈ ਦਾ ਕੰਮ, ਤੇ ਸ਼ਾਮ ਨੂੰ ਵੀ ਇਹੀ ਟਾਈਮ ਆਉਣਾ। ਸ਼ਾਮ ਨੂੰ 2:30 ਵਜੇ ਚੁਆਈ ਸਟਾਰਟ ਕਰ ਦਿੰਦੇ ਆ, 2 ਵਜੇ ਪਹੁੰਚ ਜਾਂਦੇ ਆ। ਤੇ ਇੱਥੇ 2:30 ਵਜੇ ਪਹੁੰਚੀਦਾ ਹੁਣ ਸਵੇਰ ਟਾਈਮ, 2:45 ਵਜੇ ਚੁਆਈ ਸਟਾਰਟ ਹੋ ਜਾਂਦੀ। ਬਾਕੀ ਦਿਖਾਉਂਦੇ ਤੁਹਾਨੂੰ। ਤੇ ਆ ਗਾਂ ਬਾਈ ਜਾ ਰਹੀਆਂ ਚੁਆਈ ਵਾਸਤੇ, ਤੇ ਇੱਧਰ ਆ ਵਾਪਸ ਆ ਰਹੀ ਆ, ਤੇ ਚੁਆਈ ਹੋ ਲਈ। ਤੇ ਵਿੱਚ ਗੈਪ ਜਿਹਾ ਰੱਖਿਆ ਵਾ, ਰਾਹ ਜਿਹਾ ਬਣਾਇਆ ਵਾ। ਇੱਧਰ ਆ ਰਹੀਆਂ ਵਾਪਸ ਤੇ ਇੱਧਰ ਤੇ ਜਾ ਰਹੀਆਂ। ਆਹ ਗਰੁੱਪ ਖੋਲ੍ਹਿਆ ਆਪਾਂ ਨੇ, ਬੰਦ ਕਰਤਾ ਪਿੱਛੇ। ਤੇ ਇੱਧਰ ਆਹ ਅਗਲਾ ਗਰੁੱਪ ਆ। 1 ਘੰਟੇ 'ਚ ਬਾਈ ਇਹ 200, 225, 225 ਗਾਂ ਦੀ ਚੁਆਈ ਹੋ ਜਾਂਦੀ ਆ। 40 ਗਾਂ ਚੜ੍ਹਦੀਆਂ ਜੋਤਰੇ 'ਚ। ਬਾਕੀ ਦਾ ਸਪੇਤਾ ਚੱਲਦਾ। ਇਹ ਮੌਜ ਆ ਬਾਈ ਉਰੇ ਟਾਲਿਆਂ ਦੇ ਸਪੇਤਿਆਂ ਦੀ, ਗੋਹਾ ਖਿੱਚਦੇ ਜਿਹੜੇ। ਤੇ ਆਪਣਾ ਇੰਡੀਆ ਹੁੰਦਾ ਤਾਂ ਗੋਹਾ ਹੀ ਨਹੀਂ ਤਾਂ ਸਾਂਭ ਹੋਣਾ ਇੰਨੇ ਡੰਗਰਾਂ ਦਾ।
ਇਹਨਾਂ ਨੇ ਬਾਈ ਨਾਲ ਦੀ ਨਾਲ ਜਿਹੜਾ ਕੰਮ ਲਿਆ ਵਾ, ਤੁਸੀਂ ਪਿੱਛੇ ਵਾਲੇ ਵਲੌਗ 'ਚ ਦੇਖਿਆ ਕਿ ਗੋਹਾ ਸੁੱਕਾ ਕਰਦੇ ਆ ਤੇ ਆਹ ਇਹਨਾਂ ਦੇ ਹੇਠਾਂ ਵਿਛਾ ਦਿੰਦੇ ਆ। ਜਿਵੇਂ ਹੀ ਮਿੱਟੀ ਉਹ ਬਣਾਈ ਪਈ ਆ। ਇਹ ਵਧੀਆ ਸਿਸਟਮ ਆ, ਇਹਦੇ ਕਰਕੇ ਹੀ ਕੰਟਰੋਲ ਹੁੰਦਾ। ਲਾਏ, ਲਾਏ, ਲਾਏ। ਇਹ ਬਈ ਹੱਕਣੀਆਂ ਪੈਂਦੀਆਂ ਤਾਂ ਤੁਰਦੀਆਂ। ਕਈ ਵਾਰ ਤਾਂ ਉਹ ਕਰੰਟ ਵਾਲਾ ਹੁੰਦਾ ਹੱਥ 'ਚ ਵਾਈਬ੍ਰੇਟਰ ਜਿਹਾ, ਉਹ ਥੋੜ੍ਹੀ ਜਿਹੀ ਆਵਾਜ਼ ਕਰਦਾ ਨਾ, ਉਹਨੂੰ ਸੁਣ ਕੇ ਹੀ ਭੱਜਦੀਆਂ ਫਿਰ ਇਹ। ਆਏ, ਆਏ, ਆਏ। ਆਹ ਚੀਜ਼ ਆ ਬਈ, ਸੁੱਕਾ ਜਮਾਂ ਪਾਊਡਰ ਬਣਾਇਆ ਵਾ। ਆਹ ਸਾਰੀਆਂ ਚਵਾਈ ਨੂੰ ਬਈ ਖੜੀਆਂ ਤੇ ਇੱਥੇ ਤੇ ਉਹ ਗਾਹਾਂ ਜਾ ਕੇ ਅੰਦਰ ਵੜਦੀਆਂ ਐਂਟਰੀ, ਉਹ ਵੀ ਤੁਹਾਨੂੰ ਦਿਖਾਉਂਦਾ। ਇਹ ਬਈ ਕੱਲਾ ਕੱਲਾ ਗਰੁੱਪ, ਕੱਲੇ ਕੱਲੇ ਗਰੁੱਪ ਦੀ ਖੁਰਾਕ ਦਾ ਸਾਰਾ ਫਰਕ ਆ। ਇੱਕ ਬਾਈ ਦਾ ਕਮੈਂਟ ਆਇਆ ਤਾ ਵੀ ਇਹ ਪਾਉਂਦੇ ਕਿਆ ਗਾਇਆਂ ਨੂੰ, ਉਹਦੇ ਪਰ ਬਾਈ ਕੱਲੀ ਅਲੱਗ ਵੀਡੀਓ ਬਣਾਉਂਗੇ। ਬਾਕੀ ਇਹ ਬਾਈ ਹਰੇਕ ਗਰੁੱਪ ਜਿੱਦਾਂ ਗੈਂ ਤਾਜ਼ੀ ਸੂਈ ਵੀ ਆ, ਉਹ ਪਹਿਲੇ ਗਰੁੱਪ 'ਚ ਜਿੱਦਾਂ ਪਹਿਲੇ 2 ਮਹੀਨੇ ਰੱਖਣੀ ਉਹ, ਉਹਦੀ ਖੁਰਾਕ ਅਲੱਗ ਆ। ਉਹ ਤੋਂ ਬਾਅਦ ਫਿਰ ਦੂਜੇ ਗਰੁੱਪ 'ਚ ਆ ਜਾਂਦੀਆਂ, ਕੱਢ ਬਦਲੀ ਜਾਂਦੇ ਆ। ਜਾਂ ਸੂਇਆਂ ਦਾ ਹਿਸਾਬ ਹੁੰਦਾ, ਜਿਹਦੇ ਦੋ ਦੋ ਤਿੰਨ ਤਿੰਨ ਸੂਏ ਹੋਰ, ਤਿੰਨ ਤੀਆ ਚੌਥਾ ਸੂਆ, ਉਹ ਦੂਏ 'ਚ ਚਲੇ ਜਾਂਦੀਆਂ। ਜਾਣੀ ਪਹਿਲੇ ਯਾਰ ਚੌਥੇ ਜਿਨ੍ਹਾਂ ਨੇ ਜਿਹੜੀਆਂ ਨਵੀਆਂ ਸੂਈਆਂ ਹੋਈਆਂ ਵੱਛੀਆਂ ਉਹ ਰੱਖੀਆਂ ਹੋਈਆਂ, ਉਹਨਾਂ ਦਾ ਖੁਰਾਕ ਦਾ ਫਰਕ ਆ ਤੇ ਉਹਨਾਂ ਦਾ ਦੁੱਧ ਵੀ ਜ਼ਿਆਦਾ। ਤੇ ਜਿਹੜੀਆਂ ਉਹ ਤੋਂ ਬਾਅਦ ਗੱਭਣ ਹੋ ਜਾਂਦੀਆਂ, ਉਹਨਾਂ ਨੂੰ ਅਲੱਗ ਰੱਖਿਆ ਵਾ, ਉਹਨਾਂ ਦੀ ਖੁਰਾਕ ਫੇਰ ਅਲੱਗ ਆ। ਤੇ ਜਦ ਦੁੱਧ ਸੁਕਾ ਦਿੰਦੇ ਆ, ਫਿਰ ਉਹਨਾਂ ਨੂੰ ਉਹ ਅਲੱਗ ਰੱਖੀਆਂ ਹੋਈਆਂ ਸੂਣ ਵਾਸਤੇ। 210 ਦਿਨ ਦੀ ਗੈਂ ਨੂੰ ਬਾਈ ਸੁਕਾ ਦਿੰਦੇ ਆ ਇਹ ਦੁੱਧ, ਟੀਕੇ ਜਿਹੇ ਲਾ ਦਿੰਦੇ, ਥਣ ਥਣ ਬੰਦ ਹੁੰਦੇ ਆ, ਨਹੀਂ ਤਾਂ ਦੁੱਧ ਚੋਈ ਜਾਂਦਾ। ਤੇ ਇੱਕ ਇੱਕ ਟਾਈਮ ਕਰਕੇ ਉਹਨੂੰ ਛੱਡ ਦਿੰਦੇ ਆ, ਚਾਰ ਕੁ ਦਿਨ ਇੱਕ ਟਾਈਮ ਚੋਣੇ ਤੇ ਉਹ ਤੋਂ ਬਾਅਦ ਛੱਡ ਦਿੰਦੇ ਆ। ਇੱਕ ਇੱਕ ਟਾਈਮ ਕਰਕੇ ਦੁੱਧ ਘਟਾ ਦਿੰਦੇ ਆ ਫਿਰ। ਉਹਨਾਂ ਨੂੰ ਛੁੱਤੇ ਕਹਿੰਦੇ ਆ ਇਹ, ਛੁੱਤੇ। ਲੋ ਜੀ ਬਾਈ, ਚੱਲਦੀ ਆ ਚੁਆਈ। ਤੇ ਉੱਧਰ ਲੱਗਿਆ ਹੋਇਆ ਜੱਗਾ, ਇਹ ਹੈਗਾ ਇਟਾਲੀਅਨ ਬਾਈ ਈਵਨ। ਤੇ ਇੱਧਰ ਮਿਲੋ ਜੀ ਹਰਜੀਤ ਨੂੰ। ਜੀ ਕਿੱਦਾਂ ਚੱਲਦਾ ਕੰਮ ਮਾਰੂ ਮੈਂ? ਹਾਂ।
ਖਿੱਚ ਜਵਾਨਾ ਕਹਿੰਦਾ, ਖਿੱਚ ਤਿਆਰੀ। ਪੇਚਾ ਪੈ ਗਿਆ ਸਟਾਲੇ ਗੈਲ, ਹੈਂ? ਹੋਰ ਜੀ। ਉਹ ਸਟਾਲੇ ਨਾਲ ਪੇਚਾ ਪਿਆ ਵਾ।
ਬਾਕੀ ਉਹੀ ਭਾਈ, ਰੀਲ ਵੀ ਮਸ਼ਹੂਰ ਹੋਈ ਵੀ ਇੱਕ ਗਾਂ ਵਾਲੀ, ਕਹਿੰਦਾ ਛੋਟੇ ਹੁੰਦੇ ਗਾਂ ਦਾ ਲੇਖ ਲਿਖ।
ਹਾਂ, ਆਹੋ, ਮੈਂ ਪਾਈ ਤੀ ਰੀਲ।
ਐ ਨਹੀਂ ਪਤਾ ਕਿ ਸਾਡੇ ਲੇਖਾਂ 'ਚ ਗਾਵਾਂ ਲਿਖੀਆਂ ਜਾਣੀਆਂ।
ਗਾਂ ਤੇ ਲੇਖ ਲਿਖਦੇ ਤੇ ਕਹਿੰਦਾ ਲੇਖਾਂ 'ਚ ਲਿਖ ਹੋ ਗਈਆਂ।
ਲੇਖਾਂ 'ਚ ਲੇਖ ਹੋ ਗਈਆਂ, ਗਾਂ ਤੇ ਲੇਖ ਲਿਖਦੇ। ਕੁੜੀਆਂ ਛੱਡ ਕੇ ਆਏ ਤੇ ਖਿਆਲ ਵੀ ਸਾਲਾ ਛੁੱਟਿਆ। ਇੱਥੇ ਆ ਕੇ ਫੇਰ ਉਹੀ ਕੰਮ।
ਸਭ ਕਾ ਵੱਧ 'ਚ ਫਸੇ, 870 'ਚ ਫਸੇ ਹੁਣ।
ਸਹੀ ਗੱਲ।
ਉੱਥੇ ਤਾਂ ਫੇਰ 15-20 ਦੀ ਹੈਗੇ।
ਉੱਥੇ ਤਾਂ ਬਸ ਇੰਨੀ ਹਵਾ ਇੰਨੀ ਹੁੰਦੀ ਕੋਈ ਹੱਦ।
ਹਰਜੀਤ
ਛੋਟੇ ਬੜੇ 40 ਕੁ ਡੰਗਰ ਤੇ।
ਹਰਜੀਤ ਨੇ ਡੰਗਰਾਂ ਦਾ ਕੰਮ ਕਰਿਆ ਪਤਾ ਬਾਈ।
ਮੈਂ ਕਰਿਆ ਪਹਿਲਾਂ ਥੋੜੇ ਫਾਰਮ 10 ਸਾਲ ਕੰਮ ਕਰੇ ਆ, ਸਾਲੇ ਬੇਰਕ ਵਾਲੇ ਬਣੀ ਜਾਂਦੇ ਸਾਡੇ ਸਿਰ ਤੇ, ਸਾਡਾ ਕੁਝ ਨਹੀਂ ਬਣਿਆ।
ਹਮ ਤਾਂ ਬੇਰਕ ਵਾਲੇ ਹੀ ਖਾ ਗਏ।
ਸਾਨੂੰ ਤਾਂ ਬੇਰਕ ਵਾਲੇ ਖਾ ਗਏ।
ਸਾਨੂੰ ਫੈਟ ਨਹੀਂ ਦੇਣੀ, ਆਪਣਾ ਦੁੱਧ ਦੇ ਲੈ। 5-0 ਵਾਲਾ ਕਿੰਨੇ ਮਹਿੰਗਾ ਦਿੰਦੇ ਪੈਕਟ।
ਸਹੀ ਗੱਲ ਆ ਬਾਈ, ਉਹਦੇ ਲੱਸੀ ਸਾਡੇ ਦੁੱਧ ਦੇ ਰੇਟ ਵਿਕਦੀ ਆ।
ਹਾਂ। ਆਹੋ।
ਜੇ ਆਪਣਾ ਕੰਮ ਕਰ, ਲੋਕ ਪੈਸੇ ਨਹੀਂ ਦਿੰਦੇ ਬਾਈ।
ਹੋਰ ਜੇ ਦੁੱਧ ਪਾਉਣ ਲੱਗ ਜਾ ਕਿਤੇ।
ਪਾਉਣ ਲੱਗੇ ਹੋਏ, ਤੂੰ ਦੇਖ ਲੈ ਵੀ ਸਾਲੇ ਕੋਠੀ ਆ ਬੰਦੇ ਨੇ ਪਾਈ ਹੋਈ।
2-2 ਮਹੀਨੇ ਉੱਪਰ।
ਭੈਣ ਚੋਦ ਮਹੀਨੇ ਦੇ ਪੈਸੇ ਵੀ ਲਟਕਾ ਲਟਕਾ ਕੇ ਦੇਣੇ। ਇਹੋ ਜਿਹੇ ਕੰਮ ਆ ਲੋਕਾਂ ਦੇ ਬਾਈ।
ਆਹੋ।
ਇੱਥੇ ਐਂ ਤਾਂ ਨਹੀਂ ਹੈਗਾ ਸਾਡੀ ਟੈਨਸ਼ਨ ਨਹੀਂ। ਸਾਰਾ ਟੱਬਰ ਦੁਖੀ ਆ, ਇਕੱਲਾ ਬੰਦਾ ਕਮਾਉਂਦਾ, ਪੈਸੇ ਫੇਰ ਬਚਦੇ ਆ।
ਉੱਥੇ ਸਾਰਾ ਟੱਬਰ ਦੁਖੀ ਆ, ਪੈਸੇ ਫੇਰ ਨਹੀਂ ਤੇ ਬਚਦੇ। ਆਹੋ, ਉਰੇ ਇੱਕ ਬੰਦਾ ਜੇ ਕੰਮ ਕਰਦਾ ਤਾਂ ਪਿੱਛੇ ਵਾਲੇ ਤਾਂ ਸੁਖੀ ਆ। ਅਸੀਂ ਉਹ 1:30 ਵਜੇ ਉੱਠਦੇ ਹੈਗੇ। ਹੈਂ? ਯਾਰ ਫੇਰ ਵੀ ਪਿੱਛੇ ਸੁੱਖ ਤਾਂ ਹੈ, ਤਾਂ ਸਾਹ ਤਾਂ ਹੈਗਾ ਵੀ ਕੋਈ ਟੈਨਸ਼ਨ ਨਹੀਂ।
ਟੈਨਸ਼ਨ ਕੋਈ ਨਹੀਂ।
ਤੇਰੇ ਸਾਹਮਣੇ ਖੜੀਆਂ ਹੀ ਗਰਮੀ 'ਚ ਗਿਰ ਜਾਂਦੀਆਂ ਆਪਣੇ ਤਾਂ ਗਏ।
ਹਾਂ ਬਈ।
ਉਰੇ ਕੋਈ ਉਹ ਨਹੀਂ ਗੱਲ, ਟੈਂਪਰੇਚਰ ਮੇਨਟੇਨ ਰੱਖਿਆ ਹੋਇਆ ਇਹਨਾਂ ਨੇ ਬਾਈ, ਪੱਖੇ ਚੱਲਦੇ।
ਟੈਨਸ਼ਨ ਨਹੀਂ ਕੋਈ, ਆ ਗਿਆ ਤਾਂ ਕੀ ਲਾਉਣੇ ਆ।
ਹਾਂ।
ਆਹੀ ਕੰਮ ਆ, ਹੋਰ ਕੀ ਆ, ਕੰਮ ਕੋਈ ਨਹੀਂ।
ਜਦ ਤੇ ਜੁੱਤਰਾ ਚੱਲ ਪਿਆ ਜਾਂ ਖੜ ਗਿਆ ਤਾਂ ਬਹਿ ਗਏ। ਹਾਂ, ਜੇ ਚੱਲ ਪਿਆ, ਚੱਲਦਾ ਇਹਦਾ ਤਾਂ ਕੇ ਲਾਉਣੇ ਆ।
ਮੈਂ ਇਹਦੇ ਬਾਅਦ ਵੀ ਬਸ ਜੇ ਖੜ ਗਿਆ,
ਹਾਂ, ਆਪਣੀ ਛੁੱਟੀ ਹੈ, ਕੋਈ ਟੈਨਸ਼ਨ ਤਾਂ ਨਹੀਂ ਹੈ।
ਬਾਅਦ ਚ ਕਿਹੜਾ ਪੱਠੇ ਪਾਉਣੇ ਆ।
ਹਾਂ, ਆਪਣਾ ਕੱਪੜੇ ਝਾੜ ਕੇ ਬਾਈ ਨਹਾ ਕੇ ਆਪਣਾ ਲੰਘ ਜਾਣਾ। ਇਹ ਤਾਂ ਹੈ।
ਚੱਲ ਨਿਬੜ ਗਈਆਂ, ਜੋ ਹੋ ਗਈਆਂ, ਤੇਰੀ ਦਿਹਾੜੀ ਪੈ ਗਈ।
ਦਿਹਾੜੀ ਪੈ ਗਈ ਆ।
ਖਾਤੇ 'ਚ ਪੈ ਗਿਆ 5500।
ਤੇ ਉੱਧਰ ਮਿਲਾਉਂਦੇ ਬਾਈ ਤੁਹਾਨੂੰ ਜੱਗੇ ਨੂੰ। ਸਟਾਰਟ। ਹੋਰ ਜੱਗੇ ਬਾਈ, ਕੀ ਹਾਲ ਆ?
ਵਧੀਆ, ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਚੱਲਦਾ ਕੰਮ?
ਵਧੀਆ, ਚੱਲੀ ਜਾਂਦਾ।
ਜੱਗੇ ਦੀ ਡਿਊਟੀ ਬਾਈ ਲੱਗੀ ਵੀ, ਐਂਟਰ ਪਰ ਗਏ ਆ ਤੇ ਉਹ ਐਂਟਰ ਹੋ ਰਹੀਆਂ ਗਏ ਆ ਉਰੇ।
ਤੇ ਉਰੇ ਐਂਟਰੀ ਆ ਬਾਈ ਗਾਇਆਂ ਦੀ, ਤੇ ਇੱਥੇ ਆਉਂਦੀਆਂ ਬਾਈ ਗਾਇਆਂ। ਆਹ ਫੱਟਾ ਬਾਈ ਉੱਪਰ ਆ, ਹਲੇ ਉਹਤੇ ਬਾਹਰ ਆ ਫੱਟੇ ਤੇ ਗਾਇਆਂ। ਜਦੋਂ ਥੋੜ੍ਹੀਆਂ ਜਿਹੀਆਂ ਲੰਘ ਗਈਆਂ, ਹੋਰ 25-30 ਗਾਇਆਂ, ਫਿਰ ਮੈਂ ਫੱਟਾ ਸੁੱਟ ਦੇਣਾ ਹੇਠਾਂ। ਉਹਨੂੰ ਤਾਰ ਲੱਗੀ ਵੀ ਆ ਕਰੰਟ ਦੀ ਐਨ ਲੰਬੀ, ਤੇ ਉਹ ਹੌਲੀ ਹੌਲੀ ਜਿਉਂ ਜਿਉਂ ਗਾਹਾਂ ਆਈ ਜਾਂਦਾ, ਇਹ ਆਵਾਜ਼ ਨਾਲ ਇੱਧਰ ਹੂਟਰ ਲੱਗਿਆ ਵਾ, ਹੂਟਰ ਦੀ ਆਵਾਜ਼ ਨਾਲ ਇਹ ਤੁਰੀ ਜਾਂਦੀਆਂ ਫਿਰ, ਨਹੀਂ ਫਿਰ ਖੜ ਜਾਂਦੀਆਂ। ਇੱਥੇ ਤੇ ਇੱਕ ਇੱਕ ਹੋ ਜਾਂਦੀਆਂ, ਉਰੇ ਪੂਰੀ ਪੂਰੀ ਜਗ੍ਹਾ ਇੱਕ ਇੱਕ ਗਾਂ ਦੀ। ਤੇ ਆਹ ਦੇਖੋ ਚੜ੍ਹਦੀਆਂ। ਏਦਾਂ ਵਾਰੀ ਵਾਰੀ ਚੜ੍ਹੀ ਜਾਂਦੀ। ਬਾਕੀ ਜੱਗੇ ਵਾਸਤੇ ਵੀ ਬਹੁਤ ਫੋਨ ਆਏ ਬਾਈ ਬਾਈਆਂ ਦੇ, ਤੇ ਹੈਂ, ਬਹੁਤ ਮੈਸੇਜ ਆਏ, ਫੋਨ ਆਏ। ਹਾਂ, ਕਹਿੰਦੇ ਜੱਗੇ ਨਾਲ ਵੀਡੀਓ ਬਣਾਓ। ਹੈਂ? ਹਾਂ, ਜੱਗੇ ਦੀ ਗੱਲਬਾਤ ਕਰਾਈ ਕਈ ਬੰਦਿਆਂ ਨਾਲ। ਜੱਗੇ ਦਾ ਕਪੂਰਥਲਾ ਜ਼ਿਲ੍ਹਾ ਬਾਈ। ਪਿੰਡ ਕਿਹੜਾ ਦਾ ਤੇਰਾ ਜੱਗੇ?
ਮੇਰਾ ਇਬਨ ਪਿੰਡ ਹੈ, ਕਪੂਰਥਲਾ ਜ਼ਿਲ੍ਹਾ ਜੀ।
ਹੈਂ?
ਸਾਇੰਸ ਸਿਟੀ ਲਾਗੇ ਇਬਨ ਪਿੰਡ ਹੈ ਮੇਰਾ ਜੀ।
ਸਾਇੰਸ ਸਿਟੀ ਦੇ ਲਾਗੇ ਹੈ।
ਧਾਲੀਵਾਲ ਦਾ ਮੁੰਡਾ ਹੈ।
ਧਾਲੀਵਾਲ ਕੋ ਦਾ ਹੈ। ਆਹ ਦੇਖੋ 22, 23 ਨੰਬਰ। ਤੇ ਬਾਈ ਗੋਲ ਗੋਲ ਘੁੰਮਦਾ ਜੋਸਤਰਾ, ਜੋਸਤਰਾ ਕਹਿ ਦਿੰਦੇ ਚੰਡੋਲ ਨੂੰ, ਜਿਹੜੇ ਆਪਣੇ ਚੰਡੋਲ ਝੂਟੇ ਲੱਗਦੇ। ਤੇ ਇੱਥੇ ਆ ਬਾਈ ਗਾਇਆਂ ਜਿਹੜੀਆਂ ਕੋਈ ਟੀਕਾ ਲੱਗਣਾ, ਜਿਨ੍ਹਾਂ ਦੇ ਕੋਈ ਬਿਮਾਰ ਆ ਜਾਂ ਜੋਪਾ ਕਹਿ ਦਿੰਦੇ ਆ, ਖੁਰ ਖਰ ਲੱਤ ਲੁੱਤ ਸੁੱਜੀ ਵੀ ਆ, ਇਹ ਕੰਜੇਲੀ ਅੰਦਰ ਤੇ ਪ੍ਰੈਸ਼ਰ ਨਾਲ ਖੋਲ ਦਿੰਦੇ ਬਟਨ ਨਾਲ, ਤੇ ਸਿੱਧੀ ਉਰੇ ਲੌਕ ਹੋ ਜਾਂਦੀ ਆ। ਤੇ ਡਾਕਟਰ ਉਰੇ ਬਾਈ ਟੀਕੇ ਲਾਈ ਜਾਂਦਾ। ਤੇ ਇੱਥੇ ਪਾਉਂਦੇ ਆ ਖੁਰਾਂ ਵਾਲੀ ਦਵਾਈ, ਜਿਹੜੇ ਸਟਾਲਿਆਂ 'ਚ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ, ਖੁਰਾਂ ਦੀ ਦਵਾਈ ਪੈਂਦੀ ਉਰੇ। ਤੇ ਹਫ਼ਤੇ 'ਚ ਦੋ ਵਾਰ ਪਾ ਦਿੰਦੇ ਆ। ਤੇ ਗਾਇਆਂ ਫਿਰ ਆਟੋ 'ਚ ਲੰਘੀ ਜਾਂਦੀ ਆ ਹੁਣ ਚੁਆਈ ਤੇ ਬਾਅਦ ਵਿੱਚ ਨੂੰ। ਤੇ ਇੱਧਰ ਵੀ ਬਾਈ ਸੂਣੇ ਵਾਲੀਆਂ ਗਾਇਆਂ, ਇਹ ਆ ਬਿਮਾਰ ਆ ਜਿਹੜੀਆਂ, ਇੱਧਰ ਸਵੇਤੇ ਨੂੰ ਟੱਪ ਨਹੀਂ ਸਕਦੀਆਂ, ਉਹਦੇ ਕਰਕੇ ਉਹ ਸਾਈਡ ਪਰ ਰੱਖੀਆਂ ਹੋਈਆਂ। 10 ਕੁ ਗਾਇਆਂ ਹੁੰਦੀਆਂ, 10-15। ਇਹ ਆ ਵਾਪਸੀ ਵਾਲਾ ਰਾਹ। ਤੇ ਇੱਧਰ ਆ ਤੁਹਾਨੂੰ ਦਿਖਾਇਆ ਜਿਹੜਾ ਗਰੁੱਪ ਆਪਾਂ ਨੇ ਖੋਲ੍ਹਿਆ ਤਾ ਪਹਿਲਾਂ ਵੀਡੀਓ ਦੇ ਸ਼ੁਰੂ। ਤੇ ਹੁਣ ਬੰਦ ਕਰ ਦੇਣਾ, ਇਹ ਖਤਮ ਹੋ ਗਿਆ। ਤੇ ਇਹ ਖੋਲ ਦੇਣਾ, ਇਹ ਗਰੁੱਪ ਦੀਆਂ ਗਾਇਆਂ ਨੇ ਹੁਣ ਵਾਪਸ ਆਉਣਾ ਉੱਧਰ।
ਅੰਦਰ ਤੇ ਹੁਣ ਵਾਪਸੀ ਬਾਈ ਇਹ ਗਰੁੱਪ ਦੀ ਆ ਤੇ ਚੈਨ ਲਾਈ ਵੀ ਆ। ਏਦਾਂ ਆਪਾਂ ਨੇ ਜਿੱਦਾਂ ਰੇਲ ਦਾ ਨਹੀਂ ਬਾਈ ਉਹ ਬਦਲੇ ਕਰਦੇ, ਕਾਟਾ ਕਹਿੰਦੇ ਹੁੰਦੇ ਪਤਾ ਨਹੀਂ, ਉਹ ਚੀਜ਼ ਲਾਈਨ ਬਦਲ ਦੇਣੀ ਹੁਣ ਆਪਾਂ ਨੇ। ਗਾਇਆਂ ਨੇ ਇੱਧਰ ਮੁੜੀ ਜਾਣਾ ਤੇ ਇੱਧਰ ਤੇ ਬੰਦ ਹੋ ਗਈ। ਤੇ ਇਹ ਗਰੁੱਪ ਆਪਾਂ ਨੇ ਬੰਦ ਕਰਿਆ ਹੁਣ ਝੰਜੇਲੀ। ਉਰੇ ਬਾਈ ਗੇਟ ਨੂੰ ਜਿੱਦਾਂ ਆਪਾਂ ਗੇਟ ਕਹਿ ਦਿੰਦੇ ਆ ਘਰਾਂ ਦੇ ਦਰਵਾਜ਼ੇ, ਉਹਨੂੰ ਝੰਜੇਲੀ ਕਹਿੰਦੇ ਆ ਇਟਾਲੀਅਨ 'ਚ। ਬਾਕੀ ਜਿਹੜੇ ਉਰੇ ਆ ਵੀਰ, ਉਹਨਾਂ ਨੂੰ ਤਾਂ ਪਤਾ, ਆਪਣੀ ਤਾਂ ਹਲੇ ਇਟਾਲੀਅਨ ਕੱਚੀ ਓ ਆ, ਦੋ ਚਾਰ ਸ਼ਬਦਾਂ ਦਾ ਪਤਾ ਲੱਗਿਆ। Ciao, grazie ਦਾ ਹੀ। ਲਓ ਜੀ, ਝੰਜੇਲੀ ਕਰਤੀ ਬੰਦ, ਤੇ ਇੱਕ ਉਹ ਗਾਹਾਂ ਕਰਨੀ ਆ। ਗਾਏ, ਗਾਏ। ਆਹ ਪੱਖੇ ਲਾਏ ਹੋਏ ਆ ਬਾਈ, ਹੁਣ ਸਵੇਰੇ ਜਿਕਣਾ ਥੋੜਾ ਟੈਂਪਰੇਚਰ ਹੈਗਾ ਤਾਂ ਉਹਦੇ ਕਰਕੇ ਹੌਲੀ ਚੱਲਦੇ ਆ, ਠੰਡ ਆ, ਨਹੀਂ ਤਾਂ ਇਹ ਬਹੁਤ ਤੇਜ਼ ਚੱਲਦੇ। ਗਾਏ, ਗਾਏ, ਗਾਏ। ਗਾਏ, ਗਾਏ। ਗਾਏ। ਕਰੰਟ ਲਾਏ ਤੇ ਉੱਠਦੀਆਂ ਬਾਈ ਇਹ। ਤੇ ਆਹ ਝੰਜੇਲੀ ਉਰੇ ਬੰਦ ਕਰ ਦੇਣੀ। ਤੇ ਆਹ ਗਾਇਆਂ ਬਾਈ ਜਿਹੜੀਆਂ ਜਮਾਂ ਹੀ ਤਾਜ਼ੀਆਂ, 3-4 ਦਿਨਾਂ ਦੀਆਂ ਸੂਈਆਂ ਹੋਈਆਂ। 4-5 ਦਿਨ ਦੀ ਜਦ ਚੁਆਈ ਹੋ ਗਈ ਇਹਨਾਂ ਦੀ, ਫਿਰ ਇਹ ਅਲੱਗ-ਅਲੱਗ ਗਰੁੱਪਾਂ 'ਚ ਪਾ ਦੇਣੀ, ਜਿੱਦਾਂ ਜਿੱਦਾਂ ਸੂਏ ਇਹਨਾਂ ਦੇ ਪਹਿਲੇ, ਦੂਏ, ਤੀਏ ਸੂਏ ਹੋਏ। ਇਹ ਗਰੁੱਪ ਕਰ ਦੇਣਾ ਬੰਦ। ਤੇ ਆ ਗਿਆ ਬਾਈ ਗਰੁੱਪ ਜਿਹੜਾ ਆਪਾਂ ਨੇ ਫੱਟਾ ਲਾਉਣਾ, ਆਹ ਲੱਗਿਆ ਹੋਇਆ ਜਿਹੜਾ ਫੱਟਾ, ਤੇ ਗੇਰਨਾ ਤੇ ਥੋੜੀ ਜਿਹੀ ਅੱਗੇ ਨੂੰ ਕਰ ਦਈਏ ਪਹਿਲਾਂ। ਹਾਏ, ਹਾਏ, ਹਾਏ। ਤੇ ਆਹ ਲੱਗ ਗਿਆ ਬਾਈ ਫੱਟਾ ਗਿਰਨ। ਫੱਟੇ ਦੇ ਡਰ ਨਾਲ ਦੇਖ ਲਓ ਅੰਦਰ ਕਿੱਥੇ ਚਲੇ ਗਈਆਂ।
ਆਹ ਹੂਟਰ ਲੱਗਿਆ ਵਾ, ਉਹਦੇ ਡਰ ਨਾਲ ਇਹ ਤੁਰੀ ਜਾਂਦੀਆਂ ਫਿਰ ਇਹ। ਤੇ ਇਹ ਤੋਂ ਬਾਅਦ ਅਗਲਾ ਗਰੁੱਪ ਛੱਡ ਦੇਣਾ, ਜਦੋਂ ਇਹ ਖਤਮ ਹੋ ਜਾਣਾ ਫਿਰ ਅੰਦਰ ਤੇ ਹਰਜੀਤ ਰਾਂ ਨੇ, ਜੱਗੇ ਰਾਂ ਨੇ ਫੱਟਾ ਜਾਂ ਖਤਮ ਹੋ ਗਿਆ ਚੱਕ ਦੇਣਾ, ਤੇ ਇਹ ਉੱਥੇ ਤੇ ਗਾਹਾਂ ਜਾ ਕੇ ਸਿੱਧਾ ਪਿੱਛੇ ਆ ਕੇ ਇੱਥੇ ਰੁਕ ਜਾਂਦਾ। ਤੇ ਜਦੋਂ ਅਗਲਾ ਗਰੁੱਪ ਆਉਣਾ ਫੇਰ ਗੇਰ ਦੇਣਾ। ਬਸ ਇਦਾਂ ਦੀ ਡੇਲੀ ਦੀ ਰੂਟੀਨ ਆ। ਹਾਂਜੀ, ਬਾਕੀ ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਤੇ ਸਤਿ ਸ੍ਰੀ ਅਕਾਲ ਜੀ।